ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦੇ ਸੋਸਣ ਪਿੰਡ ਦੇ ਵਿੱਚ। ਸੋਸਣ ਪਿੰਡ ਦੇ ਵਿੱਚ ਆ ਕੇ ਰਣਜੀਤ ਸਿੰਘ ਮਿਸਤਰੀ ਬਾਈ ਦੇ ਘਰੇ ਤੁਸੀਂ ਆਉਣਾ ਵਾ, ਤੇ ਜਿਨ੍ਹਾਂ ਦਾ ਮਿੱਤਰੋ ਮੋਗੇ ਦੇ ਵਿੱਚ ਬਹੁਤ ਵੱਡਾ ਜਿਹੜਾ ਵਰਕਸ਼ਾਪ ਬਣੀ ਹੋਈ ਹੈ, ਜਿਹਦੀ ਚਰਚਾ ਵਾ ਬਾਬੇ ਦੀ ਕਿਰਪਾ ਦੇ ਨਾਲ ਚੰਗਾ ਕੰਮ ਕਾਰ ਆ ਬਾਈ ਹੁਣਾਂ ਦਾ।
ਵਰਕਸ਼ਾਪ।
ਤੇ ਨਾਲ ਦੀ ਨਾਲ ਬਾਈ ਹੁਣਾਂ ਨੇ ਘਰੇ ਦੋ ਤਿੰਨ ਮੱਝਾਂ ਰੱਖੀਆਂ ਹੋਈਆਂ ਆਪਦੀ, ਕਿਉਂਕਿ ਦੁਕਾਨ ਵਰਕਸ਼ਾਪ ਤੇ ਵੀ ਦੁੱਧ ਜਾਣਾ ਹੁੰਦਾ। ਤੇ ਫਿਰ ਬਾਈ ਹੁਣੀ ਕੀ ਕਰਦੇ ਆ ਵੀ ਇੱਕ ਮੈਂਹ ਸੱਜਰ ਰੱਖ ਲੈਂਦੇ ਆ, ਤੇ ਜਿਵੇਂ ਜਿਵੇਂ ਦੁੱਧ ਦੀ ਲੋੜ ਹੁੰਦੀ ਉਵੇਂ ਉਵੇਂ ਫਿਰ ਮੈਂਹ ਦੀ ਅਦਲਾ ਬਦਲੀ ਕਰ ਲੈਂਦੇ ਆ। ਅੱਜ ਹੁਣ ਬਾਈ ਹੁਣਾਂ ਦੀ ਆਪਦੀ ਝੋਟੀ ਸੂਪੀ ਆ ਘਰ ਵਾਲੀ, ਤੇ ਇਹ ਮੈਂਹ ਨੂੰ ਦੋ ਮਹੀਨੇ ਢਾਈ ਹੋ ਗਏ ਸੂਈ ਨੂੰ, ਤੇ ਇਹ ਵੇਚ ਦੇਣੀ ਆ ਤੇ ਉਹ ਰੱਖ ਲੈਣੀ ਆ। ਕਿੰਨਾ ਦੁੱਧ ਬਾਤ ਆ ਭਾ ਉਸ ਹਿਸਾਬ ਤੇ ਕਰਾ ਦੂੰਗਾ ਵੀ ਜਿਹਦੇ ਵਿੱਚੋਂ ਬਾਈ ਛੋਟ ਛੱਪੇ ਵਾਲਾ ਗੱਲ ਹੋਊਗੀ। ਆਜੋ ਸਾਰੀ ਜਾਣਕਾਰੀ ਆਪਾਂ ਬਾਈ ਰਣਜੀਤ ਸਿੰਘ ਤੋਂ ਲੈ ਲੈਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਹਾਂਜੀ ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ, ਚੜ੍ਹਦੀ ਕਲਾ ਦੇ ਵਿੱਚ ਚੜ੍ਹਦੀ।
ਐ ਕਿਰਪਾ ਮਾਲਕ ਦੀ, ਚੜ੍ਹਦੀ ਕਲਾ।
ਅੱਛਾ, ਆਪਣੀ ਮੋਗੇ ਕਿਹੜੇ ਪਾਸੇ ਵਰਕਸ਼ਾਪ ਆ ਗਈ?
ਮੋਗੇ ਆਪਣੀ ਵਰਕਸ਼ਾਪ ਆ ਗਈ ਜਿਹੜੇ ਦੁੰਨੇ ਦੁੰਨੇ, ਹਾਂ ਜਿਹੜੇ ਆਪਣਾ ਦੁੰਨੇ ਕਾਲਾ ਆਪਣਾ ਹੈਗਾ ਕਿ ਨਹੀਂ, ਜਦੋਂ ਫਿਰੋਜ਼ਪੁਰ ਰੋਡ ਨੂੰ ਆਉਣਾ ਉਹਦਾ ਪੁਲ ਬਣਦਾ ਹੁਣ ਆਪਣੇ, ਹਾਂ ਪੁਲ ਆਪਣੀ ਵਰਕਸ਼ਾਪ ਦੇ ਜਮਾਂ ਬਾਹਰ ਅੱਗੇ ਬੰਦ
ਅੱਛਾ, ਦੁੰਨੇ ਕੇ ਵਾਲੇ ਉੱਥੇ ਪੁਲ ਨਵਾਂ ਬਣਦਾ। ਹਾਂਜੀ ਠੀਕ। ਕੀ ਨਾਮ ਹੈ ਵਰਕਸ਼ਾਪ? ਅੱਛਾ, ਕੀ ਨਾਮ ਸੀਗਾ ਵਰਕਸ਼ਾਪ?
ਕੁਲਜੀਤ ਮੋਟਰ ਜਾ।
ਠੀਕ ਆ, ਫਿਰ ਉੱਥੇ ਬਈ ਵਰਕਸ਼ਾਪ ਦੇ ਸਾਰਾ ਕੰਮ ਹੀ ਆਪਣੇ ਜਿਹੜਾ
ਹਾਂ ਸਾਰਾ ਕੰਮ ਇਹ ਤੋਂ ਲੈ ਕੇ ਜੱਟ ਤਾਈਂ ਹੋਊਗਾ ਤੇ ਮੁੰਡੇ ਆਪਣੇ ਰੱਖੇ ਹਰ ਇੱਕ ਤਰ੍ਹਾਂ ਦੇ, ਜਦੋਂ ਕੰਮ ਜਾਏਗਾ ਤਾਂ ਮੌਕੇ ਤੇ ਤੈਨੂੰ, ਹਾਂ ਵੀ ਇਹ ਨਹੀਂ ਗੱਲ ਵੀ ਤੇਰੀ ਗੱਡੀ ਹੁਣ ਜਾ ਦੋ ਘੰਟੇ ਕਿਸੇ ਨੇ ਪੁੱਛਣਾ ਨਹੀਂ, ਉਹ ਮੌਕੇ ਤੇ ਉਹ ਤਾਂ ਬੰਦੇ ਦੋ ਲਾ ਦੇਣੇ ਤੇਰੀ ਗੱਡੀ ਤਿੰਨੇ ਉੱਥੇ, ਹਾਂ ਤਿੰਨੇ ਕੱਕ ਉੱਥੇ।
ਤੇ ਕਿੰਨੇ ਉਦੋਂ ਹੀ ਹੋ ਕੇ ਮਿਲੂ। ਹਾਂ ਵੀ ਮਨਾ। ਤੇ ਅੱਛਾ, ਤਿੰਨੇ ਭਾਈ ਆਪਣੇ ਉੱਥੇ ਇੱਕ ਥਾਂ। ਠੀਕ, ਚਲੋ ਸ਼ੁਕਰ ਆ ਬਾਈ, ਬਹੁਤ ਕਿਰਪਾ ਵਾਹਿਗੁਰੂ ਦੀ ਹੈ ਨਾ।
ਹਾਂ
ਅੱਛਾ ਬਾਈ, ਫਿਰ ਆਪਾਂ ਤੂੰ ਫਿਰ ਪਸ਼ੂਆਂ ਦੇ ਤੇ ਆਹ ਬਾਈ ਵੀ
ਆਪਾਂ ਫਿਰ ਅੱਗੇ ਵਾਹੀ ਕਰਦੇ ਸੀਗੇ ਤੇ ਹੁਣ ਵਾਹੀ ਫਿਰ ਘਟਾਤੀ ਆ, ਗੋਡਾ ਪਾਇਆ ਕਰਕੇ ਤੇ ਦੂਜਾ ਪਾਉਣਾ ਹੁਣ ਗੋਡਾ ਕਰਕੇ ਤੇ ਇਸ ਕਰਕੇ ਤੇ ਵੀ ਹੁਣ ਆਪਦੀ ਆਪਦੀ ਜ਼ਮੀਨ ਹੀ ਰੱਖੀ ਆਪਾਂ।
ਆਪਦੀ ਆਪਦੀ ਜ਼ਮੀਨ, ਬਾਕੀ ਠੀਕ ਆ ਬਾਪੂ, ਸੁੱਖ ਲੈਣਾ ਚਾਹੀਦਾ ਜਦੋਂ ਰੱਬ ਨੇ ਦਿੱਤਾ।
ਹਾਂ ਸੌਖ ਲੈਣਾ ਫਿਰ ਹੁਣ ਆਪਾਂ ਵੇਖ ਹੀ ਲਿਆ ਵੀ ਇੱਥੇ ਹੈ ਵੀ ਕੀ ਹੋਰ।
ਹਾਂ ਸਹੀ ਗੱਲ ਆ ਬਾਈ। ਅੱਛਾ ਬਾਪੂ, ਆਪਾਂ ਵੇਚਣੀ ਮੈਂਹ ਇੱਕ ਰਣਜੀਤ ਬਾਈ, ਇਹ ਮੈਂਹ ਕਿੰਨਵਾਂ ਸੂਆ ਸੂਈ ਹੋਈ ਆ?
ਹਾਂਜੀ ਇਹ ਮੈਂ ਦੂਜਾ ਸੂਆ ਸੂਇਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ
ਕਿੰਨੇ ਦਿਨ ਹੋ ਗਏ, ਇਹ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਛੇ ਤਰੀਕ ਨੂੰ ਦੋ ਮਹੀਨੇ ਹੋ ਜਾਣੇ।
ਛੇ ਤਰੀਕ ਨੂੰ ਇਹਨੂੰ ਦੋ ਮਹੀਨੇ ਹੋਣਗੇ।
ਹੂੰ
ਠੀਕ ਹੈ ਜੀ। ਅੱਛਾ, ਦੁੱਧ ਕਿੰਨਾ ਆਪਾਂ ਇਹਦੇ ਥੱਲੋਂ ਚੋ
ਇਹਦੇ ਹੁਣ ਦਸ ਲੀਟਰ ਹੈ ਜਿਹੜਾ ਇਸ ਟਾਈਮ।
ਐਨ ਜਿਹੜਾ ਕੰਡੇ ਤੇ ਚੋਕਦੀ ਆ?
ਹਾਂਜੀ ਹਾਂ ਪੰਜ ਲੀਟਰ ਹੁਣ ਬੁੜੀਆਂ ਪਾਉਂਦੀਆਂ, ਮਤਲਬ ਆਪਣੇ ਚੋਂਦੀਆਂ ਜਦੋਂ ਪੂਰਾ ਦੁੱਧ ਹੀ ਪਾਇਆ ਤਾਂ ਹੈ ਨਹੀਂ, ਤੇ ਯਾਨੀ ਕੱਲ੍ਹ ਕੱਲ੍ਹ ਹੀ ਸ਼ੁਰੂ ਕੀਤਾ ਜੀ ਇਹ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਕੱਲ੍ਹ ਹੀ ਦਿੱਤਾ, ਠੀਕ ਹੈ।
ਹਾਂ
ਅੱਛਾ, ਇੱਕ ਗੱਲ ਹੋਰ ਆ, ਫਿਰ ਤੁਸੀਂ ਤਾਂ ਘਰੇ ਹੀ ਰੱਖਦੇ ਦੁੱਧ, ਡੈਰੀ ਡੂਰੀ ਤੇ ਤਾਂ ਪਾਉਂਦੇ ਹੂੰ।
ਨਹੀਂ ਡੈਰੀ ਨਹੀਂ ਅਸੀਂ ਪਾਉਂਦੇ ਫਿਰ, ਹਾਂ ਡੈਰੀ ਦੁੱਧ ਕੱਟਾ ਹਾਂ ਇਹਦੇ ਮਗਰ।
ਕੱਟਾ ਇਹਦੇ ਮਗਰ ਫਿਰ ਕੱਟਾ ਆ ਗਿਆ ਇਹਦੇ ਮਗਰ, ਠੀਕ ਹੈ। ਅੱਛਾ, ਬਣੀ ਬੁਣੀ ਤਾਂ ਨਹੀਂ ਹਜੇ ਜਿਵੇਂ ਸੂਣ?
ਨਹੀਂ ਹਜੇ ਬਣੀ ਨਹੀਂ, ਬਸ ਤਾਰਾਂ ਕਰ ਹਟੀ ਆ ਤੇ ਰੰਗ ਹਟੀ ਆ, ਜਾਣੀ ਆਪਾਂ ਹੁਣ ਕਣਕ ਨੂੰ ਪਾਣੀ ਪੂਣੀ ਲਾਇਆ, ਹੁਣ ਜਿੱਦੇ ਐਤਕੀ ਤੇ ਸਭ ਤੇ ਬਣ ਜੂਗੀ ਇਹ।
ਹਾਂ, ਉਦੋਂ ਬਣ ਜੂਗੀ ਹਨਾ, ਤਾਂ ਹੀ ਥੋੜਾ ਜਿਹਾ ਉੱਪਰ ਡਰਦੀ, ਫਿਰ ਇੱਥੇ ਆਉਂਦਾ ਆਉਂਦਾ ਵੀ ਨਹੀਂ ਕੋਈ ਹੋਣਾ ਹਨਾ।
ਹਾਂਜੀ ਨਹੀਂ ਆਉਂਦਾ ਨਹੀਂ, ਆਪਾਂ ਬਾਹਰ ਹੀ ਅੱਜ ਖੋਲ੍ਹਿਆ ਤੁਹਾਡੇ ਸਾਹਮਣੇ।
ਅੱਜ ਮੈਂ ਤਾਂ ਅੱਗੇ ਆਪਣੇ ਜਿੰਦਰਾ ਪੱਕਾ ਹੀ ਲਾਇਆ ਹੋਇਆ ਜਿਹੜਾ।
ਹੂੰ ਨਾ ਪੱਕਾ ਹੀ ਪੱਕਾ ਹੈ ਤਾਂ ਮੇਰਾ ਉਹ ਲੋਕ ਲਾਉਣ ਵਾਲਾ ਰਹਿ ਗਿਆ ਦੂਜਾ ਆਪਣਾ ਜੋ ਬਾਰੀ ਨੂੰ ਤਾਂ ਲੱਗਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਬਾਪੂ, ਇਹਨੂੰ ਹੁਣ ਵੇਚ ਦੇਣਾ ਆਪਾਂ, ਦਸ ਕਿਲੋ ਦੁੱਧ ਦੋਵੇਂ ਟਾਈਮ ਚੋਂ ਮਿਲਦੀ ਆ।
ਹਾਂਜੀ ਹਾਂ ਦੋਵੇਂ ਟਾਈਮ ਮਿਲੂਗੀ, ਕੋਈ ਭਾੜਾ ਨਹੀਂ, ਕੋਈ ਕਾਹੇ ਨੂੰ ਬੱਚੇ ਤੇ ਮਿਲਣਾ ਇਹਨੇ।
ਠੀਕ ਹੈ, ਬੱਚੇ ਤੇ ਹੀ ਮਿਲਣਾ।
ਹਾਂ।
ਅੱਛਾ, ਤੁਸੀਂ ਪਹਿਲਾਂ ਵੀ ਚੋਈ ਇਹ ਘਰੇ ਸੂਆ?
ਹਾਂਜੀ ਹਾਂ।
ਕਿੰਨੇ ਕੁ ਟਾਈਮ ਮਿਲ ਗਈ ਸੀ ਆਪਣੇ ਕੋਲ?
ਇਹ ਮਿਲਦੀ ਆ ਜੀ ਸਾਢੇ ਅੱਠ ਮਹੀਨੇ।
ਸਾਢੇ ਅੱਠ ਮਹੀਨੇ ਦੁੱਧ ਪਿਆ ਗਈ।
ਹਾਂਜੀ ਹਾਂਜੀ ਹਾਂ।
ਠੀਕ ਹੈ। ਅੱਛਾ, ਰੇਟ ਕੀ ਰੱਖਾਂਗੇ ਆਪਾਂ?
ਉਹ ਹੁਣ ਝੋਟੀ ਆ, ਝੋਟੀ ਵੀ ਹੁਣ ਆਪਣੇ ਨੌ ਮਹੀਨੇ ਪੂਰੇ ਐ ਚੋ ਕੇ ਤੇ ਫਿਰ ਅਸੀਂ ਛੱਡੀ ਆ ਵੀ ਜੋ ਤਿੰਨ ਮਹੀਨੇ ਰਹਿ ਗਏ।
ਹਾਂ, ਤਿੰਨ ਮਹੀਨੇ ਰਹਿ ਗਏ। ਤੇ ਹੁਣ ਕਰਮ ਵਾਲੀ ਨੇ ਫਿਰ ਹੁਣ ਕੱਟਾ ਦੇਗੀ ਇਹ ਵੀ?
ਹਾਂ, ਇਹ ਕੱਟੀ ਦੇਗੀ।
ਇਹ ਦੇਗੀ ਕੱਟੀ।
ਹੂੰ।
ਅੱਛਾ, ਹੁਣ ਇਹ ਸੱਜਰ ਸੂਪੀ ਇਹ ਤਾਂ ਦੇ ਦੇਣੀ ਫਿਰ ਅੱਗੇ
ਆ ਤਾਂ ਦੇ ਦੇਣੀ ਵੀ ਆਪਣਾ ਆਪਣਾ ਸਰ ਜਾਂਦਾ, ਬਾਰਾਂ ਲੀਟਰ ਦੁੱਧ ਆਪਣਾ ਮੁੱਕਦਾ ਨਹੀਂ ਕਰੇ ਨਾ, ਦੁੱਧ ਦਾ ਕੋਈ ਦਿੰਦਾ ਪੰਜਾਹ ਰੁਪਈਆ ਰੇਟ ਦਿੰਦੇ ਸਾਰਾ।
ਬੁੱਕ ਦਾ। ਸਹੀ ਆ ਜੀ, ਸਹੀ ਗੱਲ ਆ ਜੀ। ਇਹਦਾ ਇਹਦਾ ਰੇਟ ਫਿਰ ਹੁਣ ਆਪਾਂ ਕੀ ਰੱਖਾਂਗੇ?
ਇਹਦਾ ਇਹਦਾ ਮੈਂ ਤਾਂ ਪਚਾਸੀ ਆ ਕਿ ਤੂੰ ਆਣਾ, ਫਿਰ ਆਪਾਂ ਵੀ ਲੈਣ ਦੇਣ ਵਾਲੀ ਗੱਲ ਹੀ ਕਰੀਏ ਤੇ ਫਿਰ।
ਹਾਂਜੀ, ਹਾਂ, ਲੈਣ ਦੇਣ ਵਾਲੀ ਗੱਲ ਕਰਦੀ ਹੈ, ਕਿੰਨੇ ਦੀ ਦੇ ਦੀ?
ਹਾਂ, ਆਪਾਂ ਫਿਰ ਵੇਖ ਲਓ ਵੀ ਬਿਆਸੀ ਦੇ ਵਿੱਚੋਂ ਛੋਟ ਛੱਪਾ ਕਰ ਦਿਆਂਗੇ ਫਿਰ।
ਬਸ ਠੀਕ ਆ ਜੀ, ਵੀ ਬਿਆਸੀ ਹਜ਼ਾਰ ਦੇ ਵਿੱਚੋਂ ਛੋਟ ਛਾਪਾ ਕਰ ਦਿਆਂਗੇ।
ਹਾਂ
ਲੈ ਬਾਈ, ਇੱਕ ਗੱਲ ਸੁਣ ਲਓ ਹੁਣ, ਉਹ ਭਰਾ ਨਾ ਫੋਨ ਲਾਇਓ ਵੀ ਜਿਹੜੇ ਕਹਿਣ ਵੀ ਪੈਂਹਠ ਸੱਤਰ ਦੀ ਹੁਣ ਮਿਲ ਜੂਗੀ ਬਾਈ।
ਹਾਂ ਜੀ ਹਾਂ। ਹੂੰ। ਹਾਂ ਜੀ ਹਾਂ।
ਠੀਕ ਆ ਵੀਰੇ, ਕਿਉਂਕਿ ਬਾਈ ਮੈਂ ਵੱਡੀ ਵੱਡੀ ਪੂਰੀ ਆ ਬਾਈ। ਬਾਪੂ ਖੋਲ ਦਈਏ ਬਈ ਰਣਜੀਤ ਸਿੰਘ ਵਾਲਾ ਗੇੜਾ ਕਢਾ ਦਈਏ ਕਿ ਡਰੂਗੀ?
ਨਹੀਂ, ਐਂ ਤਾਂ ਨਿਕਲ ਵੀ ਜਾਊਗਾ ਗੇੜਾ ਤਾਂ।
ਗੇੜਾ ਕਢਾ ਦੇ ਫਿਰ ਹਨਾ, ਹੈ ਰਹਿਣ ਦੇ, ਡਰਦੀ ਆ ਹਨਾ, ਤੂੰ ਸੱਟ ਸੁੱਟ ਨਾ ਖਾ ਲੇ।
ਹੈਂ। ਹਾਂ।
ਚੱਲ ਇੱਥੇ ਵਿਖਾ ਦੇ, ਕੱਦ ਕੁੱਦ ਦਾ ਆਈਡੀਆ ਲਾ ਦਈਏ ਹੁਣ ਆਪਾਂ। ਬਸ ਕੋਲੇ ਖੜੀ ਮਾੜਾ ਜਿਹਾ, ਤੇਰੇ ਨਾਲ ਕੱਦ ਦਾ ਆਈਡੀਆ ਹੋ ਜਾਊ ਵੀ ਕਿੰਨਾ ਕੱਦ ਵਾ।
ਹੂੰ ਹੂੰ ਬਸ।
ਆਹ ਵੇਖ ਲਓ ਬਾਈ, ਹੁਣ ਵੇਖੋ ਬਾਈ ਕੱਦ ਦਾ ਵੀ ਮੰਨ ਲਓ ਮੇਰੇ ਹਿਸਾਬ ਨਾਲ ਸਾਢੇ ਪੰਜ ਫੁੱਟ ਦਾ ਬਾਪੂ ਹੋਊਗਾ ਕੱਦ ਮੱਝ ਦਾ।
ਇਹਦਾ ਜੀ? ਹਾਂਜੀ ਹਾਂਜੀ, ਪੂਰਾ ਹੀ ਛੇ ਫੁੱਟ ਤੋਂ ਮੇਰਾ ਦੋ ਇੰਚੀ ਘੱਟ ਆ।
ਹਾਂ ਹਾਂ, ਤੇ ਬਸ ਸਾਢੇ ਪੰਜ ਫੁੱਟ ਟੋਰਾ ਨਾਲ ਕੱਦ ਹੈਗਾ ਤੇ ਲੰਬਾਈ ਵੀ ਮੈਂ ਦੀ ਹੋਊਗੀ ਹਨਾ ਪੂਰੀ।
ਹੂੰ। ਨਹੀਂ, ਪੂਰੀ ਵੱਡੀ ਵੱਡ ਮੱਝ ਪੂਰੀ ਵੱਡੀ ਹੈ ਕਿਹੜਾ ਵੀ ਆਪ।
ਹੂੰ ਪੂਰੀ ਵੱਡੀ ਮੈਂ ਆ ਬਾਈ।
ਹਾਂ ਹਾਂ।
ਤੇ ਅੱਛਾ, ਬਿਆਸੀ ਹਜ਼ਾਰ ਤੋਂ ਛੋਟ ਛੱਪਾ ਹੋ ਜਾਊਗਾ ਵੀਰੇ।
ਹਾਂਜੀ ਹਾਂ।
ਤੋਰਦੇ ਆਪਾਂ ਤਾਂ ਨਹੀਂ ਕਿਉਂਕਿ ਬਾਈ ਤਿਲਕਣ ਹੁੰਦੀ ਕਈ ਵਾਰੀ, ਪਸ਼ੂ ਡਿੱਗ ਪੈਂਦਾ ਡਰ ਕੇ। ਤੇ ਨੰਬਰ ਕਿੰਨਾ ਆ ਗਿਆ ਬਾਪੂ ਆਪਣਾ?
ਨੜਿਨਵੇਂ ਇੱਕ ਚੁਤਾਲੀ ਚੌਵੀ ਅੱਠ ਸੌ ਅੱਠ।
ਜੀ, ਇਹ ਇੱਕ ਵਾਰੀ ਹੋਰ ਬੋਲੀਏ।
ਨੜਿਨਵੇਂ ਇੱਕ ਚੁਤਾਲੀ ਚੌਵੀ ਅੱਠ ਸੌ ਅੱਠ।
ਨੜਿਨਵੇਂ ਇੱਕ ਚੁਤਾਲੀ ਚੌਵੀ ਅੱਠ ਸੌ ਅੱਠ, ਨੜਿਨਵੇਂ ਇੱਕ ਸੌ ਚੁਤਾਲੀ ਚੌਵੀ ਅੱਠ ਸੌ ਅੱਠ, ਨੜਿਨਵੇਂ ਇੱਕ ਚੁਤਾਲੀ ਚੌਵੀ ਅੱਠ ਸੌ ਅੱਠ।
ਹਾਂਜੀ, ਚੌਵੀ ਅੱਠ ਸੌ ਅੱਠ, ਹਾਂਜੀ।
ਬਿਆਸੀ ਹਜ਼ਾਰ ਰੁਪਿਆ ਡਿਮਾਂਡ, ਛੋਟ ਛੱਪਾ ਹੋ ਜਾਊਗਾ, ਕੱਟਾ ਮਗਰ ਆ। ਰਣਜੀਤ ਸਿੰਘ ਮਿਸਤਰੀ ਬਾਈ ਦੇ ਘਰੇ ਆਉਣਾ, ਪਿੰਡ ਸੋਸਣ ਦੇ ਵਿੱਚ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।